ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੀਆਂ ਨਿੱਕੀਆਂ ਨਿੱਕੀਆਂ ਨੰਨੀਆਂ ਮੁੰਨੀਆਂ ਧੀਆਂ ਤੁਸੀਂ ਦੇਖਦੇ ਹੋ ਕਿਵੇਂ ਪ੍ਰਾਂਦੇ ਲਾਏ ਆ ਟਿੱਕੇ ਲੱਗੇ ਹੋਏ ਆ ਸੋਹਣੀਆਂ ਸੋਹਣੀਆਂ ਸਜੀਆਂ ਹੋਈਆਂ ਅੱਜ ਮੇਰੀਆਂ ਧੀਆਂ ਤੇ ਇਹ ਸਾਰੀਆਂ ਧੀਆਂ ਅੱਜ ਇਹਨਾਂ ਦੇ ਸਕੂਲ ਦੇ ਵਿੱਚ ਫੰਕਸ਼ਨ ਆ ਧੀਆਂ ਦਾ ਤੇ ਉੱਥੇ ਕਲਚਰਲ ਪ੍ਰੋਗਰਾਮ ਆ ਉਹਦੇ ਵਿੱਚ ਪਾਰਟਿਸਪੇਟ ਕਰ ਰਹੀਆਂ ਵਾ ਸਾਰੀਆਂ ਇਹ ਛੋਟੇ ਬੱਚੇ ਨੇ ਸਾਡੇ ਜਿਹੜੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦੇ ਆ ਜਿਹੜੇ ਵੱਡੇ ਸਕੂਲ ਵਾਲੇ ਬੱਚੇ ਆ ਉਹਨਾਂ ਦਾ ਨਹੀਂ ਇਹ ਛੋਟੇ ਬੱਚਿਆਂ ਦਾ ਅੱਜ ਕੱਲਾ ਕੁੜੀਆਂ ਦਾ ਮੁੰਡਿਆਂ ਨੂੰ ਅਲੱਗ ਕੋਰਟ ਤੇ ਪਜਾਮੇ ਪਾ ਕੇ ਉਹ ਪਾਰਟਿਸਿਪੇਟ ਨਹੀਂ ਕਰ ਰਹੇ ਕੁੜੀਆਂ ਸਾਡੀਆਂ ਗਿੱਧੇ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਮੈਂ ਤੇ ਵਾਹਿਗੁਰੂ ਕਿਰਪਾ ਕਰੇ ਸਾਡੀ ਨਿੱਕੀ ਜੀ ਕੀਰਤ ਦੇਖੋ ਆਪਦੇ ਪ੍ਰਾਂਦੇ ਨਾਲ ਕਿਤੇ ਚੁੰਨੀ ਨਾਲ ਖੇਡਣ ਲੱਗ ਜਾਂਦੀ ਆ ਤੇ ਇੰਦਰ ਸਾਡੀ ਆਹ ਛੋਰਟੀ ਜੀ ਲੈ சிਮੂ ਓਏ ਚਿਮੂ ਨੰਮਾ ਇਹ ਪੂਰੀ ਡੀਸੈਂਟ ਹੋ ਕੇ ਖੜਦੀ ਐ ਜਮਨ ਛੇੜਦੀ ਨਹੀਂ ਆਪਦੇ ਕੱਪੜੇ ਨੂੰ ਜੇ ਮੈਂ ਇਹਨੂੰ ਪਤਾ ਕਹਿਤਾ ਤੇ ਇੰਦਰ ਸਾਡੀ ਧੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਇਹ ਨੌਣੀ ਜੀ ਅੱਜ ਕਿੰਨੀ ਸੋਹਣੀ ਲੱਗਦੀ ਆ ਸਹਬ ਜੋਰ ਸਾਡੀ ਸਿੰਘਣੀ ਤੇ ਇੱਧਰ ਸਾਡੀ ਜਸਲੀਨ ਕੌਰ ਕਿੱਟੂ ਨਹੀਂ ਮੇਰੀ ਕਿੱਟੂ ਰਾਣੀ ਵੀ ਕਿੰਨੀ ਸੋਹਣੀ ਲੱਗਦੀ ਆ ਪਾਰੋ ਪਾਰੋ ਨੇ ਤਾਂ ਅੱਜ ਕਮਾਲ ਕਰਤੀ ਮੇਰੀ ਧੀ ਨੇ ਲੱਤੀ ਕਾ ਸਾਡੀ ਬੇਟੀ ਉੱਧਰ ਸਾਡੀ ਸਿਮਰਨ ਤੇ ਬਾਕੀ ਰਹਿ ਗਈ ਅੰਡ ਤੇ ਆਰਤੀ ਆਰਤੀ ਦਾ ਸਾਡੀ ਰੋਲ ਮਾਡਲ ਆ ਸਾਡੇ ਘਰ ਦੀ ਬ੍ਰਾਂਡ ਐਂਬੈਸਡਰ ਆ ਤੇ ਸੱਚੇ ਪਾਸ਼ਾ ਕੀੜਾ ਤੇ ਛੱਡ ਦੇ ਛੱਡ ਦੇ ਭੈਣੇ ਉੱਧਰ ਦੇਖ ਲਾ ਲਾ ਨਹੀਂ ਨਾ ਨਾ ਨਹੀਂ ਨਾ ਛੱਡਦੇ ਨਾ ਛੱਡਦੇ ਤੇ ਇਹ ਅਰਦਾਸ ਕਰਿਓ ਸਾਡੀਆਂ ਨੰਧੀਆਂ ਵਾਸਤੇ ਬੱਚਿਆਂ ਵਾਸਤੇ ਇਹਨਾਂ ਦੇ ਇਹਨਾਂ ਦੇ ਸਦਨਾ ਇਹਨਾਂ ਦੇ ਈਰਮਾਨ ਇਹਨਾਂ ਦੇ ਸ਼ੌਂਕ ਅਸੀਂ ਪੂਰੇ ਕਰ ਸਕੀਏ ਔਰ ਸਾਡੇ ਪਰਿਵਾਰ ਦੇ ਵਿੱਚ ਵੀ 9 ਤਰੀਕ ਨੂੰ ਸ਼ਾਮ ਨੂੰ 2 ਵਜੇ ਤੋਂ ਬਾਅਦ ਤਿਆਂ ਦਾ ਫੰਕਸ਼ਨ ਹੋਣ ਜਾ ਰਿਹਾ ਜਿਵੇਂ ਸਾਡੀਆਂ ਬੇਬੇ ਬਜ਼ੁਰਗ ਮਾਵਾ ਬਾਪੂ ਸਾਡੇ ਭੈਣਾ ਸਾਡੀਆਂ ਵੀਰ ਸਾਡੇ ਬੱਚੇ ਬੱਚੀਆਂ ਸਾਰੇ ਗਿੱਧੇ ਦੇ ਭੰਗੜੇ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਆ ਉਸ ਦਿਨ ਸਾਡੇ ਕੋਲੇ ਬਹੁਤ ਚੰਗੇ ਚੰਗੇ ਉਹ ਵੀ ਭੈਣ ਭਰਾ ਆ ਰਹੇ ਨੇ ਜਿਹੜੇ ਇਸ ਕਲਚਰ ਨਾਲ ਜੁੜੇ ਹੋਏ ਨੇ ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਨੇ ਤੇ ਉਸ ਦਿਨ ਸਾਡਾ ਛੋਟਾ ਭਰਾ ਗਰਜੀਤ ਸਿੰਘ ਤੁੰਨ ਉਹ ਵੀ ਵੀਰ ਨੇ ਇੱਥੇ ਆਪਣਾ ਖਾੜਾ ਲਾਉਣਾ ਉਸ ਦਿਨ ਉਹਨੇ ਆਪਣੇ ਜਜ਼ਬਾਤਾਂ ਦੇ ਰੂਪ ਦੇ ਵਿੱਚ ਕੁਝ ਗੀਤ ਲਿਖਿਆ ਉਹ ਵੀ ਇੱਥੇ ਉਸ ਦਿਨ ਸਾਂਝੇ ਕਰਨੇ ਆ ਤੇ ਰਿਲੀਜ਼ ਕਰਨੇ ਆ ਤੇ ਅੱਜ ਵੀ ਇੱਕ ਗਾਣਾ ਹੁੰਦਾ ਵੀਰ ਦਾ ਅਸੀਂ ਪਾ ਰਹੇ ਹਾਂ ਪੇਜ ਦੇ ਉੱਪਰ ਆਪਣੇ YouTube ਤੇ ਵੀ ਪਾ ਰਹੇ ਹਾਂ ਇਹ ਸਾਡੇ ਪਰਿਵਾਰ ਦੀਆਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਆ ਵਾਂ ਜਿਹੜੀਆਂ ਇਹ ਛੋਟੇ-ਛੋਟੇ ਨੰਨੇ-ਨੰਨੇ ਕਦਮਾਂ ਦੇ ਨਾਲ ਅੱਗੇ ਵਧ ਰਹੇ ਆਂ ਇੱਕ ਕੋਸ਼ਿਸ਼ਾਂ ਇੱਕ ਦਿਨ ਵੱਡੇ ਰੂਪ ਦੇ ਵਿੱਚ ਸੁਸਾਇਟੀ ਲਈ ਸਮਾਜ ਲਈ ਕੁਝ ਕਰ ਗੁਜ਼ਰਨ ਦੇ ਵਾਸਤੇ ਅਸੀਂ ਅਪਰਾਲੇ ਕਰ ਰਹੇ ਆਂ ਤੇ ਸਾਡੀਆਂ ਨੱਤੀਆਂ ਵਾਸਤੇ ਬੱਚਿਆਂ ਵਾਸਤੇ ਅਰਦਾਸ ਕਰਿਓ ਸਾਡੇ ਪਰਿਵਾਰ ਵਾਸਤੇ ਅਰਦਾਸ ਕਰਿਓ ਵੀ ਹੌਲੀ ਹੌਲੀ ਕੋਈ ਇਦਾਂ ਦਾ ਸਿਸਟਮ ਬਣੇ ਇਹ ਬੱਚੇ ਪੜ੍ਹ ਲਿਖ ਕੇ ਸਮਾਜ ਦੀ ਸੇਵਾ ਕਰਨ ਤੇ ਜਿਹੜਾ ਅੱਜ ਪੰਜਾਬ ਦੇ ਵਿੱਚ ਬਜ਼ੁਰਗਾਂ ਨੂੰ ਲਵਾਰਸ਼ਾ ਹਾਲਾਤਾਂ ਦੇ ਵਿੱਚ ਲੈ ਕੇ ਆਉਣਾ ਪੈਂਦਾ ਵੀਰਾਂ ਨੂੰ ਅਪਾਹਜ ਲੋਕਾਂ ਨੂੰ ਮੰਦਬੁੱਧੀ ਲੋਕਾਂ ਨੂੰ ਡਿਸੇਬਲ ਨੂੰ ਉਹ ਹੌਲੀ ਹੌਲੀ ਉਹਨੂੰ ਠੱਲ ਪਵੇ ਇਦਾਂ ਦੇ ਘਰਾਂ ਦੀ ਲੋੜ ਨਾ ਪਵੇ ਇਦਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਦੀ ਕਿਸੇ ਨੂੰ ਜ਼ਰੂਰਤ ਨਾ ਪਵੇ ਜੀ ਮੈਂ ਕਿ ਤੁਸੀਂ ਸਾਡੀਆਂ ਵੀਡੀਓਆਂ ਹੀ ਸਾਰਿਆਂ ਦੇ ਦੇਖਦੇ ਹੋ ਪਰ ਸਾਨੂੰ ਮਾਣ ਆਪਣੀਆਂ ਧੀਆਂ ਤੇ ਆਪਣੇ ਪੁੱਤਾਂ ਤੇ ਵੀ ਆਉਣ ਵਾਲੇ ਸਮੇਂ 'ਚ ਬੱਚੇ ਬੱਚੀਆਂ ਕੁਝ ਐਸੀ ਮਿਸਾਲ ਪੇਸ਼ ਕਰਨਗੇ ਤਾਂ ਲੋਕਾਂ ਨੂੰ ਥੋੜੀ ਸੋਝੀ ਆਵੇ ਸਮਝ ਆਵੇ ਤੇ ਉਹ ਆਪਣੇ ਫਰਜ਼ੇ ਨੂੰ ਪਛਾਨਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਆ ਫਿਰ ਚੱਲੇ ਹੁਣ ਤੁਸੀਂ